Punjab ਦੇ ਦੋ ਸ਼ਹਿਰਾਂ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਲੋਕ ਬਿਮਾਰੀਆਂ ਦੀ ਮਾਰ ਹੇਠ ਹਨ। ਇੱਥੋਂ ਦੇ ਲੋਕ ਵਾਲਾਂ ਦਾ ਝੜਨਾ, ਜੋੜਾਂ ਦੀ ਸੋਜ, ਕੁਝ ਖਾਸ ਕਿਸਮਾਂ ਦੇ ਵਿਕਾਰ ਅਤੇ ਹੋਰ ਸਿਹਤ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ। ਫਸਲਾਂ ਅਤੇ ਪਸ਼ੂ ਵੀ ਇਸ ਤੋਂ ਵਾਂਝੇ ਨਹੀਂ ਰਹਿ ਸਕੇ। ਸਮੱਸਿਆ ਦੀ ਜੜ੍ਹ ਹੈ ਸੈਲੀਨੀਅਮ, ਜੋ ਕਿ ਸਲਫਰ ਸਮੂਹ ਦਾ ਇੱਕ ਗੈਰ ਧਾਤੂ ਹੈ। ਹੋਏ ਸਥਾਨਕ ਲੋਕਾਂ ਨੇ ਇਸ ਗੱਲ ਦਾ ਇਸ਼ਾਰਾ ਕੀਤਾ ਹੈ। ਇਹ ਸਮੱਸਿਆ ਖਤਰੇ ਵਾਲੇ ਖੇਤਰ ਦੇ ਅੰਦਰ ਹੀ ਤੇਜ਼ੀ ਨਾਲ ਵੱਧ ਰਹੀ ਹੈ। ਸ਼ੁਰੂ ਵਿੱਚ ਸਿਰਫ 8 ਹੈਕਟੇਅਰ ਜ਼ਮੀਨ ਹੀ ਪ੍ਰਭਾਵਿਤ ਹੋਈ ਸੀ, ਇਹ 50 ਹੈਕਟੇਅਰ ਤੱਕ ਵੱਧ ਗਈ ਹੈ। ਦੱਸ ਦਈਏ ਕਿ PAU ਨੇ 1980 ਦੇ ਦਹਾਕੇ ਦੇ ਸ਼ੁਰੂ ਵਿੱਚ ਸਮੱਸਿਆ ਦਾ ਪਤਾ ਲਗਾਇਆ ਸੀ। ਰਾਜ ਪ੍ਰਸ਼ਾਸਨ ਨੇ ਹਾਲ ਹੀ ਵਿੱਚ ਉਪਚਾਰਕ ਉਪਾਅ ਕਰਨੇ ਸ਼ੁਰੂ ਕੀਤੇ ਹਨ। ਹਾਲੇ ਵੀ ਇਹ ਬਹੁਤ ਘੱਟ ਨੇ। ਸੂਬੇ ਦੇ ਰਿਕਾਰਡਾਂ ਅਨੁਸਾਰ ਹੁਸ਼ਿਆਰਪੁਰ ਦੇ ਤਿੰਨ ਅਤੇ ਨਵਾਂ ਸ਼ਹਿਰ ਦੇ ਪੰਜ ਪਿੰਡ ਸੈਲੇਨੀਅਮ ਜ਼ਹਿਰ ਦੀ ਮਾਰ ਹੇਠ ਹਨ। ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ KS Bhullar ਦਾ ਕਹਿਣਾ ਹੈ ਕਿ ਹੁਸ਼ਿਆਰਪੁਰ ਵਿੱਚ 80 ਹੈਕਟੇਅਰ ਖੇਤੀਬਾੜੀ ਜ਼ਮੀਨ ਵਿੱਚ ਇਸ ਤੱਤ ਦੀ ਉੱਚ ਮਾਤਰਾ ਦਾ ਪਤਾ ਲੱਗਾ ਹੈ। ਸਿੰਬਲੀ ਪਿੰਡ ਵਿੱਚ 541 ਹੈਕਟੇਅਰ ਖੇਤੀਬਾੜੀ ਜ਼ਮੀਨ ਵਿੱਚੋਂ 40 ਹੈਕਟੇਅਰ ਪ੍ਰਭਾਵਿਤ ਹੈ। ਨਾਜ਼ਰਪੁਰ ਅਤੇ ਪਨਾਮ ਪਿੰਡਾਂ ਦੇ ਅੰਕੜੇ ਕ੍ਰਮਵਾਰ 103 ਹੈਕਟੇਅਰ ਵਿੱਚੋਂ 25 ਹੈਕਟੇਅਰ ਅਤੇ 628 ਹੈਕਟੇਅਰ ਵਿੱਚੋਂ 15 ਹੈਕਟੇਅਰ। ਜਾਣਕਾਰੀ ਅਨੁਸਾਰ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਲਗਭਗ 40 ਹੈਕਟੇਅਰ ਖੇਤੀਬਾੜੀ ਜ਼ਮੀਨ ਪ੍ਰਭਾਵਿਤ ਹੋਈ ਹੈ। ਇਹ ਖੇਤਰ ਪੰਜ ਪਿੰਡਾਂ ਮਰਵਾ, ਮਹਿੰਦਰਪੁਰ, ਜੈਨਪੁਰ, ਰੱਖੜਧੱਲ ਅਤੇ ਪੰਜ ਮਾਜਰਾ ਵਿੱਚ ਫੈਲੇ ਹੋਏ ਹਨ। ਨਵੰਬਰ 2003 ਵਿੱਚ ਪੀਯੂ ਵਿਖੇ ਟੈਸਟ ਕੀਤੇ ਗਏ 29 ਸਥਾਨਾਂ ਤੋਂ ਪਾਣੀ ਦੇ ਨਮੂਨੇ ਮਿਲੇ ਸਨ, ਜੋ ਕਿ ਆਗਿਆਯੋਗ ਸੀਮਾ ਤੋਂ ਵੱਧ ਹਨ। ਕਾਰਨ ਇਹ ਹੈ ਕਿ ਅੱਜ ਤੱਕ ਮਾਹਿਰ ਇਸ ਅਜੀਬ ਘਟਨਾ ਦੇ ਸਹੀ ਕਾਰਨ ਨੂੰ ਨਿਰਧਾਰਤ ਕਰਨ ਵਿੱਚ ਅਸਮਰੱਥ ਰਹੇ ਹਨ। ਨਾ ਹੀ ਉਹਨਾਂ ਕੋਲ ਇਹ ਦਰਸਾਉਣ ਲਈ ਨਿਰਣਾਇਕ ਸਬੂਤ ਹਨ ਕਿ ਇਹ ਸਮੱਸਿਆ ਪੰਜਾਬ ਦੇ ਕੁਝ ਖਾਸ ਹਿੱਸਿਆਂ ਵਿੱਚ ਹੀ ਕਿਉਂ ਹੈ। ਇਸ ਦੇ ਨਾਲ ਹੀ ਵਿਗਿਆਨੀਆਂ ਨੇ ਕੁਝ ਸਪਸ਼ਟੀਕਰਨ ਪੇਸ਼ ਕੀਤੇ ਨੇ, ਜੋ ਮੰਨਣਯੋਗ ਜਾਪਦੇ ਨੇ। ਸਾਰੇ ਪ੍ਰਭਾਵਿਤ ਪਿੰਡ ਸ਼ਿਵਾਲਿਕ ਰੇਂਜ ਦੀਆਂ ਤਲਹੱਟੀਆਂ ਵਿੱਚ ਸਥਿਤ ਹਨ। ਸਾਡੀ ਪਰਿਕਲਪਨਾ ਇਹ ਹੈ ਕਿ ਪਿਛਲੇ ਕਈ ਸਾਲਾਂ ਤੋਂ ਸੇਲੇਨੀਅਮ ਨੂੰ ਇੱਕ ਸ਼ਿਵਾਲਿਕ ਪਹਾੜ ਤੋਂ ਹੜ੍ਹ ਦੇ ਪਾਣੀ ਰਾਹੀਂ ਇਸ ਖੇਤਰਾਂ ਵਿੱਚ ਪਹੁੰਚਾਇਆ ਜਾ ਰਿਹਾ ਹੈ। ਇਸ ਖੇਤਰ ਵਿੱਚ ਮੌਸਮੀ ਨਦੀਆਂ ਦੇ ਰਸਤੇ ਲੱਭੇ ਗਏ ਹਨ, ਜੋ ਪਹਾੜੀਆਂ ਤੋਂ ਨਿਕਲਦੇ ਹਨ ਅਤੇ ਪਿੰਡਾਂ ਦੇ ਆਸ-ਪਾਸ ਖਤਮ ਹੁੰਦੇ ਨੇ। ਇਸ ਦੇ ਅੱਗੇ ਵੀ ਖੋਜ ਹਲੇ ਜਾਰੀ ਹੈ। ਇੱਕ ਕਾਰਕ ਜੋ ਸਮੱਸਿਆ ਨੂੰ ਹੋਰ ਵਧਾ ਰਿਹਾ ਹੈ, ਉਹ ਹੈ ਖੇਤਰ ਦਾ ਫਸਲੀ ਪੈਟਰਨ। ਮਹੱਤਵਪੂਰਨ ਗੱਲ ਇਹ ਹੈ ਕਿ ਹਾਲਾਂਕਿ ਮੱਕੀ, ਜਵਾਰ ਅਤੇ ਜਵੀਂ ਵਰਗੀਆਂ ਫਸਲਾਂ ਸੁਰੱਖਿਅਤ ਹਨ, ਕੁਝ ਹੋਰ ਸੇਲੇਨੀਅਮ ਦੀ ਉੱਚ ਮਾਤਰਾ ਨੂੰ ਆਕਰਸ਼ਿਤ ਕਰਨ ਲਈ ਜਾਣੀਆਂ ਜਾਂਦੀਆਂ ਨੇ। ਅਨੁਮਾਨ ਅਨੁਸਾਰ ਪਿਛਲੇ 8-10 ਸਾਲਾਂ ਵਿੱਚ ਉਹ ਖੇਤਰ ਜੋ ਮੱਕੀ ਕਣਕ ਦੇ ਪੈਟਰਨ ਤੋਂ ਚੌਲਾਂ ਅਤੇ ਕਣਕ ਦੇ ਪੈਟਰਨ ਵੱਲ ਬਦਲ ਗਏ ਨੇ, ਉਹ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਹਾਲਹੀਆਂ ਦੇ ਟੈਸਟਾਂ ਦੇ ਨਤੀਜੇ ਦਰਸਾਉਂਦੇ ਹਨ ਕਿ ਸਮੱਸਿਆ ਨੇ ਚਿੰਤਾਪੂਰਕ ਰੂਪ ਧਾਰਨ ਕਰ ਲਿਆ ਹੈ। ਪ੍ਰਭਾਵਿਤ ਖੇਤਰ ਦੇ ਭੂਮੀਗਤ ਪਾਣੀ ਵਿੱਚ ਸੇਲੇਨੀਅਮ ਦਾ ਪੱਧਰ 0.07 ਹਿੱਸੇ ਪ੍ਰਤੀ ਮਿਲੀਅਨ ਹੈ। ਹਾਲੀਆ ਟੈਸਟਾਂ ਦੇ ਨਤੀਜੇ ਦਰਸਾਉਂਦੇ ਹਨ ਕਿ ਸਮੱਸਿਆ ਨੇ ਚਿੰਤਾਜਨਕ ਰੂਪ ਧਾਰਨ ਕਰ ਲਿਆ ਹੈ। ਪ੍ਰਭਾਵਿਤ ਖੇਤਰ ਦੇ ਭੂਮੀਗਤ ਪਾਣੀ ਵਿੱਚ ਸੇਲੇਨੀਅਮ ਦਾ ਪੱਧਰ 0.07 ਪਾਇਆ ਗਿਆ ਹੈ ਪ੍ਰਤੀ ਮਿਲੀਅਨ ਤੱਕ ਪਾਇਆ ਗਿਆ ਹੈ। ਇਹ ਧਿਆਨ ਦੇਣ ਯੋਗ ਹੈ ਕਿ ਬਿਊਰੋ ਆਫ ਇੰਡੀਅਨ ਸਟੈਂਡਰਡਜ਼ ਪੀਣ ਵਾਲੇ ਪਾਣੀ ਵਿੱਚ ਸੇਲੇਨੀਅਮ ਦੀ 0.0 ppm ਦੀ ਸੀਮਾ ਨਿਰਧਾਰਤ ਕਰਦਾ ਹੈ। ਮਿੱਟੀ ਲਈ PAU ਦੁਆਰਾ ਪ੍ਰਾਪਤ ਕੀਤੀ ਗਈ ਸੁਰੱਖਿਅਤ ਸੀਮਾ 0.5 ppm ਹੈ। ਇਸ ਤੋਂ ਉੱਪਰ ਦੀ ਕੋਈ ਵੀ ਮਾਤਰਾ ਪੌਦਿਆਂ ਵਿੱਚ 5 ppm ਤੋਂ ਵੱਧ ਤੱਤ ਰੱਖਣ ਦਾ ਕਾਰਨ ਬਣੇਗੀ। ਜਦੋਂ ਕਿਸੇ ਪੌਦੇ ਵਿੱਚ ਸੇਲੇਨੀਅਮ ਦਾ ਪੱਧਰ 5 ppm ਤੋਂ ਵੱਧ ਜਾਂਦਾ ਹੈ, ਤਾਂ ਇਹ ਖਪਤ ਲਈ ਜ਼ਹਿਰੀਲਾ ਹੋ ਜਾਂਦਾ ਹੈ। ਜੇਕਰ ਇਹ ਮਾਤਰਾ 100 ppm ਤੋਂ ਵੱਧ ਹੁੰਦੀ ਹੈ, ਤਾਂ ਪੌਦਿਆਂ ਵਿੱਚ ਚਿੱਟੇ ਧੱਬੇ ਦਿਖਾਈ ਦੇਣ ਲੱਗ ਪੈਂਦੇ ਨੇ। ਇਹਨਾਂ ਵਿੱਚ ਉਗਾਈਆਂ ਜਾਣ ਵਾਲੀਆਂ ਫਸਲਾਂ ਵਿੱਚ ਅਜਿਹੇ ਧੱਬੇ ਆਮ ਹਨ। ਇਸ ਲਈ ਕੋਈ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਥਾਨਕ ਲੋਕ ਕਿੰਨੀ ਮਾਤਰਾ ਵਿੱਚ ਸੇਲੇਨੀਅਮ ਦਾ ਸੇਵਨ ਕਰ ਰਹੇ ਨੇ। ਅਨੁਮਾਨ ਅਨੁਸਾਰ ਦੋਵੇਂ ਜ਼ਿਲ੍ਹੇ ਸੇਲੇਨੀਅਮ ਦੁਆਰਾ ਕੀਤੇ ਗਏ ਨੁਕਸਾਨ ਦੇ ਸਪਸ਼ਟ ਸੰਕੇਤਾਂ ਨਾਲ ਘਿਰੇ ਹੋਏ। ਮਨੁੱਖੀ ਸਿਹਤ ਨੂੰ ਖਰਾਬ ਕਰਨ ਤੋਂ ਇਲਾਵਾ ਸੇਲੇਨੀਅਮ ਨੇ ਪਿੰਡਾਂ ਦੇ ਉਤਪਾਦਾਂ ਅਤੇ ਪਸ਼ੂਆਂ 'ਤੇ ਵੀ ਮਾੜਾ ਅਸਰ ਪਾਇਆ ਹੈ। ਪੌਦੇ ਸਹੀ ਢੰਗ ਨਾਲ ਨਹੀਂ ਪੱਕਦੇ ਤੇ ਫਸਲਾਂ ਦੀ ਪੈਦਾਵਾਰ ਵੀ 20 ਤੋਂ 30% ਘਟ ਗਈ। ਇਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਜਵਾਬ ਵੀ ਬਹੁਤ ਨਾਕਾਫ਼ ਰਿਹਾ ਹੈ। ਇੱਕ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਹੁਸ਼ਿਆਰਪੁਰ ਦੇ ਤਿੰਨ ਪਿੰਡਾਂ ਵਿੱਚ 3958 ਵਿੱਚੋਂ 362 ਲੋਕਾਂ ਵਿੱਚ ਸੇਲੇਨੀਅਮ ਜ਼ਹਿਰ ਦੇ ਲੱਛਣ ਦਿਖਾਈ ਦਿੱਤੇ ਹਨ, ਜਿਸ ਨੂੰ ਲੈ ਕੇ ਇਹ ਜਾਗਰੂਕਤਾ ਮੁਹਿੰਮ ਚਲਾਈ ਗਈ। ਅਧਿਕਾਰੀਆਂ ਦੁਆਰਾ ਚੁੱਕੇ ਗਏ ਕਦਮ ਉਹਨਾਂ ਦੇ ਗੈਰ ਗੰਭੀਰ ਰਵੱਈਏ ਨੂੰ ਦਰਸਾਉਂਦੇ ਹਨ। ਇਹਨਾਂ ਵਿੱਚੋਂ ਇੱਕ ਪਿੰਡ ਵਾਸੀਆਂ ਵਿੱਚੋਂ ਵਿਟਾਮਿਨ ਬੀ ਦੀਆਂ ਗੋਲੀਆਂ ਵੰਡਣ ਨਾਲ ਸੰਬੰਧਿਤ ਹੈ। ਇੱਕ ਹੋਰ ਅਜਿਹੇ ਕਦਮ ਵਿੱਚ ਕਿਸਾਨਾਂ ਨੂੰ ਹਰ ਇੱਕ ਸਾਲ ਪ੍ਰਤੀ ਹੈਕਟੇਅਰ 1 ਟਨ ਜਿਪਸਮ ਲਗਾਉਣ ਲਈ ਕਿਹਾ ਗਿਆ ਸੀ। ਇਹ ਫਸਲਾਂ ਦੁਆਰਾ ਸੇਲੇਨੀਅਮ ਸੋਖਣ ਨੂੰ 70% ਘਟਾ ਦੇਵੇਗਾ। ਜਿਪਸਮ ਲਈ ਕਿਸਾਨਾਂ ਦੀ ਮੰਗ ਹਜੇ ਤੱਕ ਪੂਰੀ ਨਹੀਂ ਹੋਈ। ਅਸਲ ਵਿੱਚ ਯੋਜਨਾਬੰਦੀ ਪ੍ਰਕਿਰਿਆ ਵਿੱਚ ਪਿੰਡ ਵਾਸੀਆਂ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਸੀ। ਇਸ ਦੇ ਬਾਵਜੂਦ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਉਹ ਜ਼ਮੀਨ ਦੇ ਵਿਕਲਪਿਕ ਹਿੱਸੇ ਅਤੇ ਵਿੱਤੀ ਮੁਆਵਜ਼ੇ ਤੋਂ ਘੱਟ ਕਿਸੇ ਵੀ ਚੀਜ਼ ਦਾ ਸਮਝੌਤਾ ਨਹੀਂ ਕਰਨਗੇ। ਪ੍ਰਭਾਵਿਤ ਲੋਕਾਂ ਨੂੰ ਨਵੀਂ ਜ਼ਮੀਨ ਦਿੱਤੀ ਜਾਣੀ ਚਾਹੀਦੀ ਹੈ। ਉੱਚ ਸੇਲੇਨੀਅਮ ਭੰਡਾਰ ਵਾਲੇ ਟਰੈਕਟਾਂ ਨੂੰ ਵਾੜਿਆ ਜਾਣਾ ਚਾਹੀਦਾ ਹੈ ਅਤੇ ਸਮਾਜਿਕ ਜੰਗਲਾਤ ਦੇ ਉਦੇਸ਼ਾਂ ਲਈ ਵਰਤਿਆ ਜਾਣਾ ਚਾਹੀਦਾ ਹੈ। ਇਹ ਉਪਾਅ ਲੰਬੇ ਸਮੇਂ ਲਈ ਪ੍ਰਭਾਵਸ਼ਾਲੀ ਸਾਬਿਤ ਹੋ ਸਕਦੇ ਹਨ।